ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, 20 ਅਤੇ 21 ਤਰੀਕ ਨੂੰ punjab ਦੇ ਵਿੱਚ ਜੋ ਹੈ ਦੀਵਾਲੀ ਮਨਾਈ ਜਾ ਰਹੀ ਹੈ, ਸੋ ਉਸੇ ਕਰਕੇ ਜੋ ਹੈ ਪਟਾਕਿਆਂ ਦੀ ਆਵਾਜ਼ ਵੀ ਸਾਡੀ ਰਿਕਾਰਡਿੰਗ ਦੇ ਵਿੱਚ ਜ਼ਰੂਰ ਆ ਜਾਏਗੀ। ਸੋ ਦਰਸ਼ਕਾਂ ਨੂੰ ਜ਼ਰੂਰ ਕਹਿਣਾ ਚਾਹਾਂਗੇ ਕਿ ਜਿੱਥੇ ਵਿੱਚ ਵਿੱਚ ਆਵਾਜ਼ ਜ਼ਿਆਦਾ ਵੀ ਹੋ ਸਕਦੀ ਹੈ, ਸੋ ਅਸੀਂ ਰਾਤ ਸਮੇਂ ਰਿਕਾਰਡਿੰਗ ਕਰ ਰਹੇ ਹਾਂ, ਇਸ ਕਰਕੇ ਪਟਾਕਿਆਂ ਦੀ ਆਵਾਜ਼ ਕਾਫੀ ਰਹਿਣ ਵਾਲੀ ਹੈ। ਮੁੱਦੇ ਤੇ ਆਉਂਦੇ ਹਾਂ ਡੱਲਾ ਜੀ, ਅੱਜ ਜਿਹੜੇ ਆਪਾਂ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, DIG Harcharan Singh ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਅਸੀਂ ਦੇਖ ਰਹੇ ਹਾਂ ਲਗਾਤਾਰ ਇਹ ਮਾਮਲਾ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਨਿਊਜ਼ ਚੈਨਲਸ ਦੇ ਉੱਪਰ ਦੇਖ ਲਈਏ, ਸੁਰਖੀਆਂ ਲਗਾਤਾਰ ਬਣਿਆ ਹੋਇਆ। ਉੱਥੇ ਹੀ ਅਸੀਂ ਜਦੋਂ ਗੱਲ ਕਰਦੇ ਹਾਂ, ਜਿਹੜੇ ਕਾਨੂੰਨੀ ਮਾਹਿਰ ਨੇ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਿੱਚ ਵੀ ਇਹ ਚਰਚਾ ਦਾ ਮੁੱਦਾ ਲਗਾਤਾਰ ਬਣਿਆ ਹੋਇਆ, ਕਿਉਂਕਿ ਜਿਸ ਤਰ੍ਹਾਂ ਦੇ ਖੁਲਾਸੇ ਇਸ ਮਾਮਲੇ ਵਿੱਚ ਲਗਾਤਾਰ ਹੋ ਰਹੇ ਨੇ, ਹਰ ਇੱਕ ਇਨਸਾਨ ਨੂੰ ਜੋ ਹੈ ਹੈਰਾਨੀ ਜ਼ਰੂਰ ਹੋ ਰਹੀ ਹੈ। ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਜਿੱਦਾਂ ਹੀ ਸੀਬੀਆਈ ਜੋ ਹੈ ਕਰੋੜਾਂ ਦੇ ਕੈਸ਼ ਦੀ ਜਾਂਚ ਸ਼ੁਰੂ ਕਰੇਗੀ ਤਾਂ ਭੁੱਲਰ ਤੇ ਹੋਰ ਵੀ ਕਈ FIR ਜੋ ਹੈ ਦਰਜ ਹੋ ਸਕਦੀਆਂ ਨੇ। ਸੋ ਦੂਸਰੇ ਪਾਸੇ ਇੱਕ ਹੋਰ ਮਸਲਾ ਨਾਲ ਖੜਾ ਹੋ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿਸ ਤਰ੍ਹਾਂ ਦੀਆਂ ਨਜ਼ਦੀਕੀਆਂ ਰਹੀਆਂ DIG Harcharan Singh ਭੁੱਲਰ ਦੀਆਂ, ਇਹ ਵੀ ਇੱਕ ਵੱਡਾ ਮੁੱਦਾ ਜ਼ਰੂਰ ਬਣ ਰਿਹਾ ਹੈ। ਸੋ ਮੈਂ ਜ਼ਰੂਰ ਡੱਲਾ ਜੀ ਇਸੇ ਤੇ ਗੱਲ ਕਰਾਂਗੀ, ਨਾਲ ਹੀ ਸਵਾਲ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਖੜੇ ਹੋ ਰਹੇ ਨੇ। ਸੋ ਇਹਨਾਂ ਸਾਰੀਆਂ ਸਥਿਤੀਆਂ ਦੇ ਉੱਪਰ ਤੁਸੀਂ ਜ਼ਰੂਰ ਗੱਲ ਸਾਂਝੀ ਕਰਿਓ।
ਹਰਜੋਤ ਜੀ, ਬਹੁਤ ਹੀ ਮਹੱਤਵਪੂਰਨ ਸਵਾਲ ਹੈ ਔਰ ਹਰਚਰਨ ਭੁੱਲਰ ਹੋਣਾਂ ਦੀ ਗ੍ਰਿਫਤਾਰੀ 16 ਅਕਤੂਬਰ ਤੋਂ ਜਦੋਂ ਦੀ ਹੋਈ ਹੈ, ਉਸ ਵੇਲੇ ਤੋਂ ਹੀ ਪੂਰੇ ਮੁਲਕ ਦੇ ਵਿੱਚ IPS ਅਫਸਰਾਂ ਦੇ ਵਿੱਚ, IAS ਅਫਸਰਾਂ ਦੇ ਵਿੱਚ ਇਹ ਜਿਹੜਾ ਮੁੱਦਾ ਹੈ, ਇਹ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ ਤੇ punjab ਦੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਲਈ ਇਹ ਚਰਚਾ ਦਾ ਮੁੱਦਾ ਵੀ ਹੈ ਔਰ ਚੁਣੌਤੀ ਵਾਲੀ ਗੱਲ ਵੀ ਬਣ ਗਈ ਹੈ, ਚਿੰਤਾ ਵਾਲੀ ਗੱਲ ਵੀ ਬਣੀ ਹੋਈ ਹੈ। ਔਰ ਜਿਵੇਂ ਤੁਸੀਂ ਗੱਲ ਕੀਤੀ ਕਾਨੂੰਨੀ ਮਾਹਰਾਂ ਦੀ, ਵੱਖ-ਵੱਖ ਕਾਨੂੰਨੀ ਮਾਹਰ ਨੇ ਜਿਹੜੇ ਉਹ ਵੱਖ-ਵੱਖ ਤਰ੍ਹਾਂ ਦਾ ਓਪੀਨੀਅਨ ਡਿਲੀਵਰ ਕਰ ਰਹੇ ਨੇ, ਮੈਂ ਉਹਦੇ ਤੇ ਵੀ ਆਉਣਾ। ਪਰ ਜਿਹੜੀ ਅਖੀਰ 'ਚ ਤੁਸੀਂ ਗੱਲ ਕੀਤੀ ਇੱਕ ਬਿਕਰਮ ਸਿੰਘ ਮਜੀਠੀਏ ਦੇ ਨਾਲ ਨਜ਼ਦੀਕੀਆਂ ਦੀ ਔਰ ਦੂਜੀ ਸਜ਼ਾ ਕਿੰਨੀ ਹੋ ਸਕਦੀ ਹੈ ਔਰ ਸੀਬੀਆਈ ਕੀ ਹੋਰ FIR ਦਰਜ ਕਰ ਸਕਦੀ ਹੈ, ਇਹ ਸਾਰੇ ਪੁਆਇੰਟ ਸਮਝਣੇ ਬੜੇ ਮਹੱਤਵਪੂਰਨ ਨੇ। ਜਿਹੜਾ ਭਾਰਤ ਦੀ ਨਿਆਂਇਕ ਵਿਵਸਥਾ ਹੈ, ਜਦੋਂ ਕਿਸੇ ਵੀ ਵੱਡੇ ਪੁਲਿਸ ਆਫੀਸਰ ਤੇ ਕਰਪਸ਼ਨ ਐਕਟ ਲੱਗਦਾ ਹੈ, ਭਾਵੇਂ ਉਹ ਛੋਟਾ ਅਫਸਰ ਹੈ ਜਾਂ ਵੱਡਾ, ਕਰਪਸ਼ਨ ਐਕਟ ਕਿਸੇ ਵੀ ਅਗਰ ਮੁਲਾਜ਼ਮ ਜਾਂ ਆਫੀਸਰ ਤੇ ਲੱਗਦਾ ਹੈ, ਅਗਰ ਉਹ ਸਾਬਤ ਹੋਵੇ ਕਿ ਉਸ ਵਿਅਕਤੀ ਨੇ ਕਰਪਸ਼ਨ ਕੀਤੀ ਹੈ, ਆਪਣੇ ਸਰਕਾਰੀ ਅਹੁਦੇ ਦੀ ਦੁਰਵਰਤੋਂ ਕੀਤੀ ਹੈ, ਤੇ ਵੱਖ-ਵੱਖ ਹਾਲਾਤਾਂ ਦੇ ਵਿੱਚ ਅਦਾਲਤ ਦੀ ਸੋਚ ਮੁਤਾਬਕ ਜਾਂ ਅਦਾਲਤ ਦੇ ਡਿਸੀਜਨ ਮੁਤਾਬਕ 5 ਤੋਂ 7 ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ ਔਰ ਜੁਰਮਾਨਾ ਵੀ ਹੋ ਸਕਦਾ ਹੈ। ਇਹਦੇ ਨਾਲ ਨਾਲ ਜਿਹੜੀ ਪੈਸੇ ਦਾ ਜੁਰਮਾਨਾ ਵੀ ਲੱਗ ਸਕਦਾ ਹੈ ਕਿਸੇ ਵੀ ਵਿਅਕਤੀ ਨੂੰ, ਜਿਹੜਾ ਕਰਪਸ਼ਨ ਐਕਟ ਦੇ ਵਿੱਚ ਜਿਹੜੀਆਂ ਸਜ਼ਾਵਾਂ ਦਾ ਬੰਦੋਬਸਤ ਹੈ। ਔਰ ਜਿਹੜੀ ਭਾਰਤੀ ਨਿਆਂ ਸੰਹਿਤਾ ਜਿਹੜਾ ਹੁਣ ਸਾਡੇ ਲਾਗੂ ਹੈ, ਇਹਦੇ ਵਿੱਚ ਇਨਸਾਫ ਮਿਲਣ ਦੀ ਉਮੀਦ ਹੋਰ ਵੱਧ ਜਾਂਦੀ ਹੈ। ਜਦੋਂ ਸਾਡੇ ਮੁਲਕ ਦੇ ਵਿੱਚ ਪੁਰਾਣਾ ਅੰਗਰੇਜ਼ਾਂ ਦੇ ਸਮਿਆਂ ਦਾ ਚੱਲਿਆ ਆ ਰਿਹਾ ਕਾਨੂੰਨ ਸੀ, ਉਹਦੇ ਵਿੱਚ ਕਈ ਤਰ੍ਹਾਂ ਦੇ ਲੂਪ ਹੋਲ ਸੀ ਜਿਹਦੇ ਨਾਲ ਬਚ ਜਾਇਆ ਕਰਦੇ ਸੀ ਬਹੁਤ ਸਾਰੇ ਮੁਲਜ਼ਮ। ਪਰ ਜਿਹੜਾ ਹੁਣ ਭਾਰਤ ਸਰਕਾਰ ਨੇ ਨਵੀਂ ਵਿਵਸਥਾ ਦੇ ਨਾਲ ਜਿਹੜਾ ਸਾਡਾ ਕਾਨੂੰਨ ਲਾਗੂ ਕੀਤਾ, ਉਹਦੇ ਨਾਲ ਸਜ਼ਾ ਮਿਲਣੀ ਤੈਅ ਮੰਨੀ ਜਾਂਦੀ ਹੈ ਕਿਸੇ ਵੀ ਮੁਲਜ਼ਮ ਨੂੰ ਔਰ ਉਹਦੇ ਲਈ ਬਚਣ ਦੇ ਰਾਹ ਬੰਦ ਹੋ ਜਾਂਦੇ ਨੇ। ਔਰ ਸੀਬੀਆਈ ਜਿਸ ਤਰ੍ਹਾਂ ਨਾਲ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੀ ਹੈ, ਤੁਸੀਂ ਵੇਖੋ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਕਿ WhatsApp ਦੀ ਕਾਲ ਨੂੰ ਟਰੈਕ ਨਹੀਂ ਕੀਤਾ ਜਾ ਸਕਦਾ। ਸੀਬੀਆਈ ਨੇ, ਕਿਉਂਕਿ ਇਹ ਧਾਰਨਾ ਅਫਸਰਾਂ ਦੇ ਵਿੱਚ ਕਿ WhatsApp ਦੀ ਕਾਲ ਦੀ ਕੋਈ ਰਿਕਾਰਡਿੰਗ ਨਹੀਂ ਕਰਦਾ, WhatsApp ਦੀ ਕਾਲ ਰਿਕਾਰਡ ਨਹੀਂ ਹੋਈ ਡਾਇਰੈਕਟ। ਹੋਇਆ ਕਿ ਜਿਹੜੇ ਸੀਬੀਆਈ ਕੋਲੇ ਕਿਸੇ ਵੀ ਕਾਲ ਨੂੰ ਰਿਕਾਰਡਿੰਗ ਚ ਪਾਉਣ ਦੇ ਆਪਣੇ ਇਨਸਟਰੂਮੈਂਟ ਹੈ, ਕਾਲ ਤਾਂ WhatsApp ਤੇ ਮਿਲਾਈ ਗਈ ਨਾ, ਕਾਲ WhatsApp ਤੇ ਮਿਲਵਾਈ ਗਈ ਉਸ ਮਿਡਲਮੈਨ ਤੋਂ, ਕ੍ਰਿਸ਼ਨੂ ਜਿਹਨੂੰ ਕਿਹਾ ਜਾਂਦਾ ਹੈ। ਸੋ ਕ੍ਰਿਸ਼ਨੂ ਵੱਲੋਂ ਜਦੋਂ DIG ਭੁੱਲਰ ਦੇ ਫੋਨ ਦੇ ਉੱਤੇ ਕਾਲ ਕੀਤੀ ਗਈ ਤੇ ਉਹਨੂੰ ਜਿਹੜਾ ਰਿਕਾਰਡਿੰਗ ਆਪਰੇਟਸ ਹੈ ਜਾਂ ਰਿਕਾਰਡਿੰਗ ਇਨਸਟਰੂਮੈਂਟਸ ਨੇ, ਉਹਨਾਂ ਦੇ ਵਿੱਚ ਪੂਰੀ ਉਹ ਕਾਲ ਰਿਕਾਰਡਿੰਗ ਸੀਬੀਆਈ ਕੋਲੇ ਪਹੁੰਚ ਗਈ ਔਰ ਜੋ ਵੀ ਗੱਲ ਹੋਈ ਸੇਵਾ ਪਾਣੀ ਦੀ ਵੀ ਜਿੰਨੇ ਦੰਦਾ ਲੈ ਲੈ ਜਾਂ ਲੈਣੇ 8 ਲੱਖ ਲੈਣੇ ਆ, ਜਿਹੜੀਆਂ ਵੀ ਗੱਲਾਂ ਹੋਈਆਂ, ਉਹ ਇੱਕ ਬਹੁਤ ਸਟਰੋਂਗ ਐਵੀਡੈਂਸ ਮੰਨਿਆ ਜਾ ਰਿਹਾ ਹੈ। ਜਦੋਂ ਭਾਰਤ ਦੀ ਕੋਈ ਜਾਂਚ ਏਜੰਸੀ ਟਰੈਪ ਲਗਾ ਕੇ ਕਿਸੇ ਕ੍ਰਾਈਮ ਨੂੰ ਰਿਕਾਰਡ ਕਰਦੀ ਹੈ ਤੇ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਐਵੀਡੈਂਸ ਹੈ, ਬਜਾਏ ਇਸ ਦੇ ਕਿ ਕੋਈ ਵਾਇਰਲ ਵੀਡੀਓ ਹੋਵੇ ਜਾਂ ਕੰਪਲੇਨੈਂਟ ਨੇ ਅਗਰ ਆਪ ਬਣਾਈ ਹੋਵੇ, ਜਿਵੇਂ ਸ਼ਿਕਾਇਤ ਕਰਤਾ ਹੈ ਆਕਾਸ਼ ਬੱਤਾ, ਇਹ ਰਿਕਾਰਡਿੰਗ ਉਹਨੇ ਨਹੀਂ ਬਣਾਈ, ਉਹ ਗੱਲਬਾਤ ਦਾ ਹਿੱਸਾ ਬਣਿਆ ਪਰ ਉਹਨੇ ਰਿਕਾਰਡਿੰਗ ਆਪ ਨਹੀਂ ਬਣਾਈ। ਅਗਰ ਕੰਪਲੇਨੈਂਟ ਨੇ ਰਿਕਾਰਡਿੰਗ ਕਰਕੇ ਦਿੱਤੀ ਹੋਵੇ ਤੇ ਉਹ ਐਵੀਡੈਂਸ ਵੱਖਰੀ ਕਿਸਮ ਦਾ। ਜਦੋਂ ਇੱਕ ਸਰਕਾਰੀ CBI, Central Bureau of Investigation ਨੇ ਰਿਕਾਰਡਿੰਗ ਕੀਤੀ ਹੋਵੇ ਕਿਸੇ ਕ੍ਰਾਈਮ ਦੀ, ਕੋਈ ਕ੍ਰਾਈਮ ਵਾਲੀ, ਇਹ ਕ੍ਰਾਈਮ ਹੀ ਹੈ ਨਾ, ਸਰਕਾਰੀ ਅਫਸਰ ਦਾ ਰਿਸ਼ਵਤ ਮੰਗਣਾ ਇਹ ਕ੍ਰਾਈਮ ਹੈ। ਇਸ ਕਰਕੇ ਇਹ ਇੱਕ ਬੜਾ ਸਟਰੋਂਗ ਐਵੀਡੈਂਸ ਬਣਦਾ ਹੈ ਔਰ ਇਹਦੇ ਵਿੱਚ 5 ਤੋਂ 7 ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ ਅਦਾਲਤ ਵੱਖ-ਵੱਖ ਧਾਰਾਵਾਂ ਦੇ ਤਹਿਤ, ਕਿਉਂਕਿ ਜਦੋਂ FIR ਦਰਜ ਹੁੰਦੀ ਹੈ ਉਹ ਇੱਕ ਧਾਰਾ 'ਚ ਨਹੀਂ, ਉਹਦੇ 'ਚ ਕਈ ਧਾਰਾਵਾਂ ਨੇ। ਵੱਖ-ਵੱਖ ਧਾਰਾਵਾਂ ਦੇ ਵਿੱਚ ਅਦਾਲਤਾਂ ਅਗਰ ਸਜ਼ਾਵਾਂ ਦੇਣ, ਜਿਵੇਂ ਜਿਹੜਾ ਸੂਬਾ ਸਰਹੰਦ ਦਾ ਕੇਸ ਸੀ, ਆਪਾਂ ਪਿੱਛੇ ਜਿਹੇ ਵੇਖਿਆ, ਸੂਬਾ ਸਰਹੰਦ ਔਰ ਹੋਰ ਪੁਲਿਸ ਅਫਸਰਾਂ ਤੇ 1993 ਦਾ ਜਿਹੜਾ ਇੱਕ ਫਰਜ਼ੀ ਮੁਕਾਬਲਾ ਹੈ ਜਿਹ 'ਚ 7 ਲੋਕ ਮਾਰੇ ਗਏ ਸੀ, ਉਹਦੇ ਵਿੱਚ ਸਜ਼ਾਵਾਂ ਸੁਣਾਈਆਂ ਗਈਆਂ ਔਰ ਉਮਰ ਕੈਦ ਦੀ ਸਜ਼ਾ ਦੇ ਨਾਲ-ਨਾਲ ਹੋਰ ਧਾਰਾਵਾਂ ਦੇ ਵਿੱਚ ਵੀ ਉਮਰ ਕੈਦ ਦੀ ਸਜ਼ਾ ਉਹਨਾਂ ਨੂੰ ਸੁਣਾਈ ਗਈ। ਸੋ ਬਹੁਤ ਮਜ਼ਬੂਤ ਉਮਰ ਕੈਦ ਦੀ ਸਜ਼ਾ ਜਿਹੜੀ ਬਣ ਕੇ ਉਹਨਾਂ ਨੂੰ ਆਈ, ਕਿਉਂਕਿ ਵੱਖ-ਵੱਖ ਧਾਰਾਵਾਂ 'ਚ ਸਜ਼ਾ, ਜਿਵੇਂ ਹੁਣ ਲਾਲਪੁਰਾ ਹੈ, ਜਿਹੜਾ ਆਮ ਆਦਮੀ ਪਾਰਟੀ ਦਾ MLA ਹੈ, ਲਾਲਪੁਰਾ, ਜਿਹੜਾ ਇੱਕ ਕੁੜੀ ਦੇ ਨਾਲ ਛੇੜਛਾੜ ਦੇ ਮਾਮਲੇ ਦੇ ਵਿੱਚ ਅਦਾਲਤ 'ਚ ਗਿਆ, ਉਹਦੇ ਤੇ SC ST act ਵੀ ਲੱਗਿਆ ਔਰ ਵੱਖ-ਵੱਖ ਧਾਰਾਵਾਂ 'ਚ ਵੱਖ-ਵੱਖ ਸਜ਼ਾਵਾਂ ਉਹਨੂੰ ਗਈਆਂ। ਇਸ ਕਰਕੇ ਭੁੱਲਰ ਹੋਣਾਂ ਦੇ ਮਾਮਲੇ ਦੇ ਵਿੱਚ ਇੱਕ ਤਾਂ ਮਾਮਲਾ ਹੈ ਸਿੱਧੀ ਕਰਪਸ਼ਨ, ਜਿਹੜੀ ਰਿਕਾਰਡਿੰਗ ਸੀਬੀਆਈ ਕੋਲੇ ਆ ਗਈ। ਦੂਸਰਾ, ਜਿਹੜੀਆਂ ਧਾਰਾਵਾਂ ਹੁਣ ਐਕਸਾਈਜ਼ ਐਕਟ 'ਚ ਲੱਗੀਆਂ ਕਿ ਸ਼ਰਾਬ ਬਰਾਮਦ ਹੋਈ, ਉਹਦੇ ਤੇ ਭਾਵੇਂ ਵੱਖਰੀ ਵੀ FIR ਦਰਜ ਹੋਈ ਹੈ, ਪਰ ਉਹ ਕੇਸ ਜਿਹੜੇ ਨੇ ਉਹ ਇਕੱਠੇ ਵੀ ਚੱਲ ਸਕਦੇ ਨੇ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ। ਸੋ ਇਹ ਵੀ ਜਿਹੜੀ ਹੈ ਦੇਖਣ ਵਾਲੀ ਗੱਲ ਹੈ। ਹੁਣ ਜਿਹੜੀ ਇਨਵੈਸਟੀਗੇਸ਼ਨ ਸੀਬੀਆਈ ਨੇ ਇਸ ਤੋਂ ਅੱਗੇ ਵਧਾਉਣੀ ਹੈ, ਦੇਖੋ, ਐਕਸਾਈਜ਼ ਵਾਲਾ ਮਾਮਲਾ ਆ ਗਿਆ, ਡਾਇਰੈਕਟ ਰਿਕਾਰਡਿੰਗ ਵਾਲਾ ਆ ਗਿਆ, ਜਿਹੜੀ ਆਕਾਸ਼ ਬੱਤੇ ਦੇ ਨਾਲ ਕਨਵਰਸੇਸ਼ਨ ਹੈ ਔਰ ਮਿਡਲਮੈਨ ਦੇ ਨਾਲ ਕਨਵਰਸੇਸ਼ਨ ਹੈ DIG ਸਾਹਿਬ ਦੀ, ਔਰ ਹੁਣ ਜਿਹੜਾ ਕੈਸ਼ ਘਰ 'ਚ ਮਿਲਿਆ, ਹੁਣ ਜਿਹੜਾ ਉਹ ਕੈਸ਼ ਘਰੇ ਮਿਲਿਆ ਹੈ, 5 ਕਰੋੜ ਤੋਂ 7.5 ਕਰੋੜ ਤੱਕ ਦੀ ਗੱਲ ਕੀਤੀ ਜਾ ਰਹੀ ਹੈ ਅਫੀਸ਼ੀਅਲ ਤੌਰ ਤੇ। ਸੋਨਾ ਵੀ 1.5 ਕਿਲੋ ਤੋਂ 2.5 ਕਿਲੋ ਤੱਕ ਦੀ ਗੱਲ ਹੋ ਰਹੀ ਹੈ, ਪ੍ਰਾਪਰਟੀਆਂ ਦੇ ਕਾਗਜ਼ ਨੇ। ਹੁਣ ਇਨਕਮ ਟੈਕਸ ਮਹਿਕਮਾ ਔਰ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ, ਹੁਣ ਈਡੀ ਇਸ ਮਾਮਲੇ ਦੇ ਵਿੱਚ ਇਹ ਜਾਂਚ ਕਰੇਗੀ ਵੀ ਜਿਹੜਾ ਇਹ ਪੈਸਾ ਹੈ ਕਿਸੇ ਹਵਾਲਾ ਕਾਰੋਬਾਰ ਦਾ ਹਿੱਸਾ ਤਾਂ ਨਹੀਂ। ਅਨਅਕਾਊਂਟਡ ਮਨੀ ਜਦੋਂ ਹੁੰਦੀ ਹੈ, ਉਹਨੂੰ ਵੱਖ-ਵੱਖ ਐਂਗਲਾਂ ਤੋਂ ਈਡੀ ਦੇਖਦੀ ਹੈ। ਜਿਵੇਂ ਮਨੀਸ਼ ਸਿਸੋਦੀਆ ਔਰ ਅਰਵਿੰਦ ਕੇਜਰੀਵਾਲ ਦਾ ਮਾਮਲਾ ਹੈ, ਐਕਸਾਈਜ਼ ਪਾਲਿਸੀ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬਾਅਦ ਦੇ ਵਿੱਚ ਉਹਦੇ 'ਚ ਕਈ ਏਜੰਸੀਆਂ ਆ ਗਈਆਂ, ਉਹਦੇ 'ਚ ਇਨਕਮ ਟੈਕਸ ਮਹਿਕਮਾ ਵੀ ਕਿਤੇ ਨਾ ਕਿਤੇ ਆ ਗਿਆ, ਸੀਬੀਆਈ ਨੇ ਵੀ ਉਹਦੇ ਵਿੱਚ ਐਂਟਰੀ ਮਾਰੀ, ਬਾਅਦ ਦੇ ਵਿੱਚ ਮਨੀਸ਼ ਸਿਸੋਦੀਆ ਨੂੰ ਸੀਬੀਆਈ ਨੇ ਵੀ ਗ੍ਰਿਫਤਾਰ ਕੀਤਾ। ਇਸੇ ਤਰ੍ਹਾਂ ਕਈ ਏਜੰਸੀਆਂ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀਆਂ ਨੇ। ਇੱਕ ਤਰੀਕੇ ਨਾਲ ਜਦੋਂ FIR ਦਰਜ ਕਰਤੀ ਸੀਬੀਆਈ ਨੇ, ਹੁਣ ਈਡੀ ਔਰ ਇਨਕਮ ਟੈਕਸ ਮਹਿਕਮਾ ਹਰਕਤ 'ਚ ਆਉਣਗੇ ਔਰ ਪਤਾ ਲੱਗਿਆ ਕਿ FIR ਦੀ ਕਾਪੀ ਨੂੰ ਈਡੀ ਔਰ ਇਨਕਮ ਟੈਕਸ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ, ਉਹ ਉਹਨੂੰ ਪੜ੍ਹ ਕੇ ਆਪਣੇ ਆਪਣੇ ਮਹਿਕਮਿਆਂ ਦੇ ਵਿੱਚ ਸਰਗਰਮ ਹੋ ਚੁੱਕੇ ਨੇ ਔਰ ਕਿਸੇ ਵੀ ਵੇਲੇ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਪ੍ਰਾਪਰਟੀਆਂ ਨੇ, ਜਿਨ੍ਹਾਂ ਦਾ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਕਾਗਜ਼ ਮਿਲੇ ਨੇ ਸਾਨੂੰ, ਈਡੀ ਦੀ ਵੀ ਔਰ ਇਨਕਮ ਟੈਕਸ ਮਹਿਕਮੇ ਦੀ ਵੀ ਦਬਿਸ਼ ਵੱਖ-ਵੱਖ ਥਾਵਾਂ ਤੇ ਜਾਂ ਇਹਨਾਂ ਪ੍ਰਾਪਰਟੀਆਂ ਤੇ ਵੀ ਦੇਖਣ ਨੂੰ ਮਿਲ ਸਕਦੀ ਹੈ, ਜਿਹੜੀ ਕਿ ਇੱਕ ਵੱਖਰੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਹੋਏਗੀ ਕਿ ਅਗਰ ਇਹ ਜਿਹੜੀਆਂ ਪ੍ਰਾਪਰਟੀਆਂ ਨੇ, ਅਗਰ ਤਾਂ ਕਾਨੂੰਨੀ ਨੇ ਫਿਰ ਤਾਂ ਠੀਕ ਹੈ, ਅਗਰ ਇਹ ਪ੍ਰਾਪਰਟੀਆਂ ਗੈਰ ਕਾਨੂੰਨੀ ਨੇ ਤੇ ਫਿਰ ਕੀ ਇਹ ਬੇਨਾਮੀ ਨੇ ਜਾਂ ਸਿੱਧੀਆਂ ਭੁੱਲਰ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਨੇ ਜਾਂ ਇਹ ਬੇਨਾਮੀ ਨੇ। ਇਹਨਾਂ ਐਂਗਲਸ ਦੇ ਉੱਤੇ ਸੀਬੀਆਈ ਨੇ ਔਰ ਈਡੀ ਨੇ ਔਰ ਇਨਕਮ ਟੈਕਸ ਮਹਿਕਮੇ ਨੇ ਆਪਣੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਣਾ ਹੈ। ਔਰ ਜਿਹੜੀ ਕੈਸ਼ ਇੰਨੀ ਜ਼ਿਆਦਾ ਅਮਾਉਂਟ ਮਿਲੀ ਹੈ, ਹਾਲਾਂਕਿ ਜਿਹੜੇ DIG ਸਾਹਿਬ ਨੇ ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ ਤੇ ਉਹ ਪੱਤਰਕਾਰਾਂ ਨੂੰ ਕਹਿ ਰਹੇ ਸੀ ਕਿ ਇਹ ਸਾਰਾ ਕੁਝ ਫਸਾਇਆ ਗਿਆ ਉਹਨਾਂ ਨੂੰ ਔਰ ਉਹਨਾਂ ਨੂੰ ਅਦਾਲਤ ਤੇ ਭਰੋਸਾ ਹੈ, ਉਹ ਆਪਣੀ ਸਾਰੀ ਗੱਲ ਰੱਖਣਗੇ।
ਪਰ ਹੁਣ ਸਿਰਫ ਅਦਾਲਤ ਨਹੀਂ, ਜਾਂਚ ਦੇ ਦੌਰਾਨ ਵੱਖ-ਵੱਖ ਏਜੰਸੀਜ਼ ਨੂੰ ਵੀ ਉਹਨਾਂ ਨੂੰ ਪੂਰੇ ਬਿਉਰੇ ਦੇਣੇ ਪੈਣਗੇ। ਖਾਸ ਤੌਰ ਤੇ ਇਹ ਜਿਹੜਾ ਕਰੋੜਾਂ ਦਾ ਕੈਸ਼ ਹੈ, ਕਿ ਇਹ ਕਰੋੜਾਂ ਦਾ ਕੈਸ਼ ਕੀ ਇਹ ਔਨ ਰਿਕਾਰਡ ਹੈ? ਔਨ ਰਿਕਾਰਡ ਕੋਈ ਵੀ ਪੁਲਿਸ ਅਫਸਰ ਜਾਂ ਸਰਕਾਰੀ ਮੁਲਾਜ਼ਮ ਇੰਨੇ ਕਰੋੜ ਰੁਪਈਏ ਆਪਣੇ ਘਰ 'ਚ ਰੱਖ ਸਕਦਾ ਹੈ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਔਰ ਵੱਖ-ਵੱਖ ਕਾਨੂੰਨੀ ਐਕਸਪਰਟ ਕਹਿ ਰਹੇ ਨੇ ਕਿ ਇਹ ਬੜਾ ਔਖਾ ਹੈ ਸਾਬਤ ਕਰਨਾ ਕਿ ਇਹ ਜਿਹੜਾ ਸਾਰਾ ਪੈਸਾ ਹੈ, ਇਹਨੂੰ ਅਸੀਂ ਘਰ ਰੱਖ ਸਕਦੇ ਹਾਂ, ਇੰਨੀ ਇੰਨੀ ਵੱਡੀ ਅਮਾਉਂਟ, ਕਿਉਂਕਿ ਜਦੋਂ ਅੱਜ ਦੇ ਸਮੇਂ ਦੇ ਵਿੱਚ ਕੈਸ਼ ਵਿਡਰਾਅਲ ਦੀ ਵੀ ਲਿਮਟ ਹੈ ਬੈਂਕਾਂ ਦੇ ਵਿੱਚ।
ਬਿਲਕੁਲ।
ਕੈਸ਼, ਹਾਂਜੀ। ਸੋ ਇਹ ਬਹੁਤ ਸਾਰੇ ਪੈਰਾਮੀਟਰ ਨੇ ਔਰ ਈਡੀ ਵੱਖਰੇ ਤੌਰ ਤੇ ਕੇਸ ਦਰਜ ਕਰ ਸਕਦੀ ਹੈ। ਔਰ ਜਿਹੜਾ ਡੀਏ ਦਾ ਕੇਸ ਹੈ, ਜਿਹੜਾ ਬਿਕਰਮ ਮਜੀਠੀਆ ਤੇ ਵੀ ਸੀ, ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ, ਉਹ ਵੀ ਬਹੁਤ ਜਲਦ ਕੇਂਦਰ ਸਰਕਾਰ ਦੇ ਹੁਕਮਾਂ ਤੇ ਸਾਨੂੰ ਦਰਜ ਹੁੰਦਾ ਨਜ਼ਰ ਆਏਗਾ। ਕਿਸੇ ਵੇਲੇ ਵੀ ਉਸ ਤਰ੍ਹਾਂ ਦੀਆਂ ਖਬਰਾਂ ਆ ਸਕਦੀਆਂ ਨੇ। ਔਰ ਉਹਦੇ ਨਾਲ ਭਾਵੇਂ punjab ਸਰਕਾਰ ਨੇ ਸਸਪੈਂਡ ਕਰ ਦਿੱਤਾ ਉਹਨਾਂ ਨੂੰ, ਕਿਉਂਕਿ ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਅਗਰ 24 48 ਘੰਟੇ ਅਗਰ ਉਹ ਜੁਡੀਸ਼ੀਅਲ ਕਸਟਡੀ 'ਚ ਰਹਿੰਦਾ ਹੈ ਤੇ ਉਹਦੇ ਤੇ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਆਟੋਮੈਟਿਕਲੀ punjab ਸਰਕਾਰ ਵੱਲੋਂ, ਗ੍ਰਹਿ ਮੰਤਰਾਲਾ ਜਿਹੜਾ punjab ਸਰਕਾਰ ਦਾ, ਉਹਨਾਂ ਨੇ ਸਸਪੈਂਡ ਕਰਤਾ DIG ਨੂੰ। ਪਰ ਕੇਂਦਰ ਸਰਕਾਰ ਵੀ ਕਈ ਤਰ੍ਹਾਂ ਦੀਆਂ ਕਾਰਵਾਈਆਂ ਆਈਪੀਐਸ ਅਫਸਰਾਂ ਤੇ ਕਰ ਸਕਦੀ ਹੈ ਵੱਖ-ਵੱਖ ਨਜ਼ਰੀਏ ਤੋਂ। ਸੋ ਹੁਣ ਆਮਦਨ ਤੋਂ ਵੱਧ ਸਰੋਤਾਂ ਦਾ ਜਿਹੜਾ FIR ਹੈ, ਉਹ ਵੀ ਕਿਸੇ ਵੇਲੇ ਵੀ ਦਰਜ ਹੋਣ ਦੀ ਖਬਰ ਮਿਲ ਸਕਦੀ ਹੈ। ਔਰ ਇਨਕਮ ਟੈਕਸ ਮਹਿਕਮੇ ਔਰ ਈਡੀ, ਇਹ ਸਾਰੇ ਮਹਿਕਮੇ ਆਪਣੇ ਆਪਣੇ ਤਰੀਕੇ ਨਾਲ ਇਹਨਾਂ ਪੈਸੇ ਦੀ ਇਨਵੈਸਟੀਗੇਸ਼ਨ ਕਰਨਗੇ ਔਰ ਪ੍ਰਾਪਰਟੀਆਂ ਔਰ ਸੋਨਾ, ਸੋਨਾ ਕਿੱਥੋਂ ਆਇਆ, ਜੱਦੀ ਪੁਸ਼ਤੀ ਆਇਆ, ਗਿਫਟ ਦਿੱਤਾ, ਕਿਹਨੇ ਗਿਫਟ ਦਿੱਤਾ। ਫਿਰ ਜਿੱਦਾਂ ਹੁਣ ਸਰੋਤ ਦੱਸੇ ਜਾਣਗੇ, ਅਗਰ ਕੋਈ ਗਿਫਟ ਦੇ ਗਿਆ ਜੀ ਕੋਈ, ਜਿਵੇਂ ਘੜੀਆਂ ਕਹਿੰਦੇ ਬਹੁਤ ਮਹਿੰਗੀਆਂ ਘੜੀਆਂ ਨੇ, ਉਹਦੇ ਦੋ ਹੀ ਤਰੀਕੇ ਨੇ। ਜਾਂ ਤਾਂ DIG ਸਾਹਿਬ ਇਹ ਕਹਿਣਗੇ ਵੀ ਇਹ ਘੜੀਆਂ ਮੈਂ ਖਰੀਦੀਆਂ, ਅਗਰ ਉਹ ਖਰੀਦੀਆਂ ਤੇ ਕੀ ਉਹਨਾਂ ਦੇ ਬਿੱਲ ਹੈਗੇ ਨੇ? ਅਗਰ ਉਹ ਬਿੱਲ ਨੇ, ਉਹਨਾਂ ਦੀ ਪੇਮੈਂਟ ਕਿਹੜੇ ਖਾਤਿਆਂ ਚੋਂ ਕੀਤੀ ਗਈ? ਕੀ DIG ਸਾਹਿਬ ਨੇ ਆਪਣੇ ਖਾਤਿਆਂ ਚੋਂ ਕੀਤੀ, ਉਹਨਾਂ ਦੇ ਪਰਿਵਾਰ ਦੇ ਖਾਤਿਆਂ ਚੋਂ, ਕੋਈ ਬੇਟਾ ਬੇਟੀ ਕਿਸੇ ਦੇ ਵੀ ਖਾਤਿਆਂ ਚੋਂ, ਫਿਰ ਉਹ ਜੈਨੂਅਨ ਹੈ ਅਗਰ ਉਹ ਖਾਤਿਆਂ ਚੋਂ ਖਰੀਦੀਆਂ ਗਈਆਂ। ਪਰ ਸਵਾਲ ਆਮਦਨ ਦੇ ਨਾਲ ਫਿਰ ਉਹ ਖੜਾ ਹੈ ਕਿ ਜਿੰਨਾ ਪੈਸਾ ਇਹਨਾਂ ਕੋਲੇ ਹੈ, ਕੀ ਉਹ ਆਮਦਨ ਦੇ ਹਿਸਾਬ ਦੇ ਨਾਲ ਠੀਕ ਹੈ? ਕਿਉਂਕਿ ਤਨਖਾਹ ਦੇ ਪੈਸੇ ਆਉਣੇ ਨੇ ਇੱਕ ਆਈਪੀਐਸ ਅਫਸਰ ਕੋਲੇ, ਜਾਂ ਵੱਧ ਤੋਂ ਵੱਧ ਖੇਤੀਬਾੜੀ ਦਾ ਪੈਸਾ ਹੋਊਗਾ। ਇੱਕ ਸਰਕਾਰੀ ਮੁਲਾਜ਼ਮ ਕੋਈ ਵਪਾਰ ਤਾਂ ਕਰ ਨਹੀਂ ਸਕਦਾ ਸਿੱਧੇ ਤੌਰ ਤੇ, ਜਾਂ ਉਹਨਾਂ ਦਾ ਕੋਈ ਹੋਰ ਪਰਿਵਾਰਕ ਮੈਂਬਰ ਵਪਾਰ ਕਰਦਾ ਹੋਵੇ। ਪਰ ਅਗਰ ਕੋਈ ਪਰਿਵਾਰਕ ਮੈਂਬਰ ਵੀ ਵਪਾਰ ਕਰਦਾ ਹੈ ਤੇ ਫਿਰ ਉਸ ਵਪਾਰ 'ਚ ਇੰਨਾ ਕੈਸ਼ ਪੈਸਾ ਘਰੋਂ ਆਇਆ, ਕੀ ਉਹ ਔਨ ਰਿਕਾਰਡ ਹੈ? ਇਹ ਸਾਬਤ ਕਰਨਾ ਪੈਣਾ। ਮਤਲਬ ਉਹਨਾਂ ਲਈ ਰਾਹ ਬੜੇ ਆਸਾਨ ਨਹੀਂ ਹੈ। ਸੋਨਾ ਕਿੱਥੋਂ ਆਇਆ, ਕਦੋਂ ਖਰੀਦਿਆ ਗਿਆ, ਉਹਦਾ ਬਿੱਲ, ਇਹ ਸਾਰੀਆਂ ਗੱਲਾਂ ਆ ਗਈਆਂ। ਅਗਰ ਉਹ ਕਿਸੇ ਨੇ ਗਿਫਟ ਦਿੱਤਾ ਹੈ, ਉਹ ਗਿਫਟ ਕਿਹਨੇ ਦਿੱਤਾ ਹੈ? ਅਗਰ ਕਿਸੇ ਦਾ ਨਾਮ ਲੈਣਗੇ ਕਿ ਉਸ ਵਿਅਕਤੀ ਨੇ ਸਾਨੂੰ ਗਿਫਟ ਦਿੱਤਾ ਹੈ, ਫਿਰ ਏਜੰਸੀਆਂ ਇਨਕਮ ਟੈਕਸ ਔਰ ਈਡੀ ਇਹ ਵੀ ਦੇਖ ਸਕਦੀਆਂ ਨੇ ਕਿ ਜਿਸ ਵਿਅਕਤੀ ਨੇ ਇੰਨਾ ਪੈਸਾ ਗਿਫਟ ਦਿੱਤਾ ਹੈ, ਕੀ ਉਹ ਪ੍ਰਾਈਵੇਟ ਬੰਦਾ ਹੈ ਜਾਂ ਸਰਕਾਰੀ ਹੈ। ਅਗਰ ਉਹ ਸਰਕਾਰੀ ਹੈ ਤੇ ਉਹਦੇ ਕੋਲੇ ਇੰਨਾ ਪੈਸਾ ਕਿਉਂ ਆਇਆ ਔਰ ਉਹਨੇ ਇਹ ਗਿਫਟ ਕਿਉਂ ਦਿੱਤਾ? ਦੇਖੋ, ਸਧਾਰਨ ਤੌਰ ਦੇ ਉੱਤੇ ਕੋਈ 5-7 ਹਜ਼ਾਰ, 10-15 ਹਜ਼ਾਰ ਦੀ ਚੀਜ਼ ਗਿਫਟ ਦੇ ਵਿੱਚ ਸਮਝੀ ਜਾ ਸਕਦੀ ਹੈ। ਤੁਸੀਂ ਅਗਰ ਕਿਸੇ ਇੱਕ ਵਿਅਕਤੀ ਦੇ ਖਾਤੇ 'ਚ 50,000 ਤੋਂ ਵੱਧ ਪੈਸੇ ਪਾਉਂਦੇ ਹੋ, 50,000 ਤੋਂ ਵੱਧ, ਉਹ ਵੀ ਤੁਹਾਨੂੰ ਉਹਦਾ ਕਾਰਨ ਦੱਸਣਾ ਪੈਂਦਾ ਜਦੋਂ ਤੁਸੀਂ ਰਿਟਰਨਸ ਫਾਈਲ ਕਰਦੇ ਹੋ ਕਿ ਤੁਸੀਂ ਕਿਸੇ ਵਿਅਕਤੀ ਨੂੰ ਇੰਨਾ ਜ਼ਿਆਦਾ ਪੈਸਾ ਕਿਉਂ ਦਿੱਤਾ, ਕੀ ਉਹਨੇ ਤੁਹਾਡੇ ਲਈ ਕੋਈ ਕੰਮ ਕੀਤਾ, ਤੁਸੀਂ ਉਹਦੀ ਐਵਜ਼ 'ਚ ਪੇਮੈਂਟ ਕੀਤੀ ਹੈ, ਕੀ ਉਹ ਤੁਹਾਡੇ ਨਾਲ ਇੱਕ ਤਰੀਕੇ ਨਾਲ EMPLOYEE ਦੇ ਤੌਰ ਤੇ ਕੰਮ ਕਰ ਰਿਹਾ, ਤੁਸੀਂ ਤਾਂ ਪੈਸੇ ਦਿੱਤੇ ਨੇ। ਮਤਲਬ 50,000 ਤੋਂ ਵੱਧ ਅਗਰ ਰਕਮ ਕੋਈ ਕਿਸੇ ਨੂੰ ਟ੍ਰਾਂਸਫਰ ਕਰਦਾ ਹੈ, ਭਾਵੇਂ ਅੱਜ ਕੱਲ੍ਹ ਮੋਬਾਈਲਾਂ ਤੇ ਵੀ ਕਰ ਦਿੰਦੇ ਨੇ, ਉਹਦਾ ਵੀ ਰਿਕਾਰਡ ਦੇਣਾ ਪੈਂਦਾ ਜਦੋਂ ਅਸੀਂ ਰਿਟਰਨ ਫਾਈਲ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਮੈਂਸ਼ਨ ਕੀਤੀਆਂ ਜਾਂਦੀਆਂ ਨੇ। ਤੇ ਫਿਰ ਜੇ ਕੋਈ ਐਡੀ ਮਹਿੰਗੀ ਘੜੀ, ਲੱਖਾਂ ਦੀ ਘੜੀ ਔਰ ਲੱਖਾਂ ਦਾ ਗੋਲਡ ਅਗਰ ਕੋਈ ਵਿਅਕਤੀ ਦੇ ਰਿਹਾ ਹੈ, ਕਿ ਜਿਹਨੇ ਗਿਫਟ ਦਿੱਤਾ ਹੈ ਉਹਨੇ ਆਪਣੇ ਰਿਕਾਰਡ 'ਚ ਲਿਖਿਆ ਇਹ ਗੱਲ, ਜਿਹੜੀ ਉਹਨੇ ਚੀਜ਼ ਖਰੀਦੀ ਹੈ ਕੀ ਉਹਨੇ ਆਪਣੇ ਖਾਤਿਆਂ 'ਚ ਪਾਈ ਹੈ, ਉਹਦੇ ਕੋਲੇ ਉਹਦੇ ਪੈਸੇ ਕਿੱਥੋਂ ਆਏ? ਇਹ ਜਿਹੜੇ ਮਿਲਾਨ ਹੋਣੇ ਨੇ, ਟੈਕਨੀਕਲ ਜਿਹੜੇ ਮਿਲਾਨ ਹੋਣੇ ਨੇ, ਇਹਦੇ ਚੋਂ ਨਿਕਲਣਾ ਬਿਲਕੁਲ ਪਾਕ ਸਾਫ਼ ਹੋ ਕੇ ਬਹੁਤ ਵੱਡਾ ਚੈਲੰਜ ਰਹੂਗਾ DIG ਸਾਹਿਬ ਕੋਲੇ। ਅਸੀਂ ਨਹੀਂ ਕਹਿੰਦੇ ਉਹ ਕਰਪਟ ਹੈ, ਪਰ ਜੋ ਕੁਝ ਨਜ਼ਰ ਆ ਰਿਹਾ ਉਹ ਸ਼ੱਕੀ ਹੈ। ਇਸੇ ਕਰਕੇ ਤਾਂ ਕਰਪਸ਼ਨ ਐਕਟ 'ਚ ਪਰਚਾ ਦਰਜ ਕੀਤਾ ਸਰਕਾਰ ਨੇ। ਸੋ ਹੁਣ ਤਾਂ DIG ਸਾਹਿਬ ਨੂੰ ਸਾਬਤ ਕਰਨਾ ਪਊਗਾ ਵੀ ਇਹ ਸਾਰਾ ਪੈਸਾ ਮੇਰਾ ਲੀਗਲ ਪੈਸਾ, ਨਹੀਂ ਤਾਂ FIR ਸੋਨੇ ਵਾਲੇ ਮਾਮਲੇ 'ਚ ਵੀ ਹੋਊਗੀ। ਈਡੀ ਵੱਖਰੇ ਤੌਰ ਤੇ FIR ਦਰਜ ਕਰ ਸਕਦੀ ਹੈ ਵੀ ਕੀ ਇਹ ਪੈਸਾ ਲੀਗਲ ਹੈ, ਕਿਤੇ ਹਵਾਲਾ ਦਾ ਕਾਰੋਬਾਰ ਤਾਂ ਨਹੀਂ ਕਿਸੇ ਤਰ੍ਹਾਂ ਦਾ, ਕੋਈ ਬੇਮਾਨੀ ਪ੍ਰਾਪਰਟੀਆਂ ਤਾਂ ਨਹੀਂ ਹੈ, ਆਪ ਪਿੱਛੇ ਰਹਿ ਕੇ ਪ੍ਰਾਪਰਟੀਆਂ ਤੇ ਪੈਸਾ ਲਾ ਕੇ ਕਿਸੇ ਦੇ ਨਾਂ ਤੇ ਤਾਂ ਨਹੀਂ ਖਰੀਦੀਆਂ ਗਈਆਂ, ਬੇਨਾਮੀ ਪ੍ਰਾਪਰਟੀਆਂ ਵੀ ਜਿਹਦੇ 'ਚ ਤੁਹਾਡਾ ਨਾਂ ਹੈ ਨਹੀਂ ਪ੍ਰਾਪਰਟੀ ਤੁਹਾਡੀ ਹੈ, ਉਹਦੇ ਤੇ ਵੀ ਵੱਖਰੇ ਕੇਸ ਦਰਜ ਹੋ ਸਕਦੇ ਨੇ। ਸੋ ਫਿਰ ਇਹ ਵੀ ਦੇਖਿਆ ਜਾਊਗਾ ਕਿ ਅਗਰ ਇੰਨੀਆਂ ਸਾਰੀਆਂ ਪ੍ਰਾਪਰਟੀਆਂ ਖਰੀਦੀਆਂ ਗਈਆਂ ਤੇ ਉਹਦਾ ਪੈਸਾ ਕੀ ਤਨਖਾਹ ਚੋਂ ਆਇਆ, ਕੋਈ ਜੱਦੀ ਪੁਸ਼ਤੀ ਆਇਆ, ਉਹ ਪੈਸਾ ਕਿੱਥੋਂ ਆਇਆ, ਕਿਹੜੇ ਵਪਾਰ ਚੋਂ ਆਇਆ? ਅਗਰ ਕਿਸੇ ਵਪਾਰ ਚੋਂ ਆਇਆ ਦੇਖੋ, ਤਾਂ ਫਿਰ ਉਹ ਵਪਾਰ ਕੋਈ ਫਰਮ ਹੋਊਗੀ, ਕੰਪਨੀ ਹੋਊਗੀ, ਕੋਈ ਇੰਡੀਵਿਜੂਅਲ ਵਪਾਰ ਕਰਦਾ ਹੋਊਗਾ, ਕੋਈ GST number ਹੋਊਗਾ, ਉਹ ਸਾਰਾ ਕੁਝ। ਅੱਛਾ, GST ਮਹਿਕਮੇ ਨੇ ਵੀ ਵਿੱਚ ਆਉਣਾ ਹਜੇ ਤਾਂ GST ਮਹਿਕਮੇ ਨੇ ਵੀ ਵਿੱਚ ਆਉਣਾ ਹੈ। ਸੋ ਇਹ ਬਹੁਤ ਸਾਰੇ ਮਹਿਕਮੇ ਨੇ ਜਿਹੜੇ ਇਕੱਠੇ ਹੋਣੇ ਨੇ ਇੱਥੇ ਕੇਂਦਰ ਵਾਲੇ, ਤੇ ਜਿਸ ਤੋਂ ਬਾਅਦ ਇਹ ਖਤਰਾ ਲਗਾਤਾਰ ਕਈ FIRs ਦਾ ਬਣਿਆ। ਹਾਂ, ਅਗਰ ਹਰ ਚੀਜ਼ ਦਾ ਰਿਕਾਰਡ ਹੈ DIG ਸਾਹਿਬ ਕੋਲੇ ਕਿ ਆਹ ਚੱਕੋ ਜੀ 7.5 7 ਕਰੋੜ ਦਾ ਹਿਸਾਬ ਮੇਰੇ ਖਾਤਿਆਂ 'ਚ ਬੋਲਦਾ ਹੈ, ਤੇ ਕੀ ਕੋਈ ਰਿਜ਼ਰਵ ਬੈਂਕ ਆਫ ਇੰਡੀਆ ਦੀ ਕੋਈ ਗਾਈਡਲਾਈਨ ਸਹਿਮਤੀ ਦਿੰਦੀ ਹੈ ਵੀ ਤੁਸੀਂ 7.5 ਕਰੋੜ ਘਰੇ ਰੱਖ ਲਓ? ਉਹ ਇੱਕ ਨਵਾਂ ਸਵਾਲ ਹੈ ਜਿਹਦਾ ਜਵਾਬ ਮਿਲੂਗਾ। ਇਹ ਬਹੁਤ ਸਾਰੇ ਪਹਿਲੂ ਨੇ ਜਿਹੜੇ ਇਹਦੇ ਵਿੱਚ ਆ ਕੇ ਜੁੜਨੇ ਨੇ, ਸੋਨੇ ਨੂੰ ਲੈ ਕੇ ਔਰ ਪ੍ਰਾਪਰਟੀਆਂ ਨੂੰ ਲੈ ਕੇ। ਸੋ ਹਜੇ ਤਾਂ ਮੁਸੀਬਤਾਂ ਸ਼ੁਰੂ ਹੋਈਆਂ ਨੇ। ਜਿਵੇਂ ਮੈਂ ਕੱਲ ਵੀ ਕਿਹਾ ਸੀ, ਬਹੁਤ ਸਾਰੇ ਡੀਐਸਪੀ ਰਡਾਰ ਤੇ ਨੇ ਔਰ ਇਹਨਾਂ ਦੀ ਰੇਂਜ ਦੇ ਐਸਐਸਪੀ ਨੇ ਜਿਹੜੇ, ਜਿਨ੍ਹਾਂ ਨਾਲ ਇਹਨਾਂ ਦੀ ਲਗਾਤਾਰ ਗੱਲਬਾਤ ਹੁੰਦੀ ਰਹੀ। ਔਰ ਬਿਕਰਮ ਮਜੀਠੀਆ ਦੀ ਜਿਹੜੀ ਸਿੱਟ ਜਾਂਚ ਕਰ ਰਹੀ ਸੀ ਪਟਿਆਲਾ 'ਚ, ਉਸ ਸਿੱਟ ਦੇ ਵੀ ਇੰਚਾਰਜ ਰਹੇ ਨੇ ਕਾਫੀ ਸਮਾਂ, 1 ਸਾਲ ਤੋਂ ਵੱਧ। ਔਰ ਜਿਹੜੇ ਇਹਨਾਂ ਦੇ ਵਿਰੋਧੀ ਨੇ ਬਿਕਰਮ ਮਜੀਠੀਆ ਦੇ, ਉਹਨਾਂ ਨੇ ਕਈ ਵਾਰੀ ਇਹ ਗੱਲਾਂ ਔਨ ਰਿਕਾਰਡ ਲਿਆਂਦੀਆਂ ਨੇ ਕਿ ਬਿਕਰਮ ਮਜੀਠੀਆ ਔਰ ਹਰਚਰਨ ਸਿੰਘ ਭੁੱਲਰ ਉਹਨਾਂ ਦੀ ਨਜ਼ਦੀਕੀ ਹੈ। ਇਹ ਇੱਕ ਸਮਾਗਮ 'ਚ ਵੀ ਇਕੱਠੇ ਹੋਏ ਸੀ, ਉਹ ਤਸਵੀਰ ਬੜੀ ਵਾਇਰਲ ਹੈ ਸਮਾਗਮ ਦੀ। ਉਹ ਕਹਿੰਦੇ ਅਸੀਂ ਉਦੋਂ ਵੀ ਕਿਹਾ ਸੀ, ਸਰਕਾਰ ਦੇ ਧਿਆਨ 'ਚ ਵੀ ਲਿਆਂਦਾ ਕਿ ਇਹਨਾਂ ਦੀ ਨਜ਼ਦੀਕੀ ਹੈ, ਇਹ ਸਿੱਟ ਦੀ ਇਨਵੈਸਟੀਗੇਸ਼ਨ ਕਿਵੇਂ ਕਰਨਗੇ। ਹੁਣ ਜਿਹੜੀ ਬਿਕਰਮ ਮਜੀਠੀਆ ਦੇ ਮਾਮਲੇ 'ਚ ਸਿੱਟ 'ਚ ਇਹਨਾਂ ਨੇ ਆਪਣੀ ਭੂਮਿਕਾ ਅਦਾ ਕੀਤੀ, ਉਹਦੇ ਤੇ ਵੀ ਸਵਾਲ ਖੜੇ ਕਰ ਰਹੇ ਨੇ ਵਿਰੋਧੀ ਇਹਨਾਂ ਦੇ। ਸੋ ਬਹੁਤ ਕੁਝ ਹਜੇ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਏਗਾ। ਸਿੱਟ ਦੇ ਦਰਮਿਆਨ ਜਿਹੜਾ ਇਹ ਪੈਸਾ ਇੰਨਾ ਬਰਾਮਦ ਹੋਇਆ, ਕਿ ਜਦੋਂ ਇਹ ਸਿੱਟ ਦੇ ਮੁਖੀ ਸੀ ਉਹਨਾਂ ਦਿਨਾਂ ਦੇ ਵਿੱਚ ਤਾਂ ਨਹੀਂ ਇਹਨਾਂ ਨੂੰ ਪੈਸੇ ਦੀ ਕੁਝ ਪ੍ਰਾਪਤੀ ਹੋਈ? ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਉਸ ਸਮੇਂ ਤਾਂ ਨਹੀਂ ਕੋਈ ਪੈਸੇ ਦੀ ਪ੍ਰਾਪਤੀ ਹੋਈ? ਇਹ ਸਾਰੇ ਸਵਾਲ ਨੇ ਜਿਹੜੇ ਇਹ ਆਪਸ 'ਚ ਜੁੜੇ ਹੋਏ ਨੇ। ਸੋ ਹਰਚਰਨ ਸਿੰਘ ਭੁੱਲਰ ਉਹਨਾਂ ਦੀਆਂ ਦਿੱਕਤਾਂ ਇਹ ਹਜੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਔਰ ਅਗਲੀ ਦੀਵਾਲੀ ਤੋਂ ਬਾਅਦ ਜਿਹੜੇ 3-4 ਦਿਨ ਨੇ ਉਹ ਬੜੇ ਕਰੂਸ਼ਲ, ਬੜੇ ਅਹਿਮ ਰਹਿਣ ਵਾਲੇ ਨੇ। ਜਿਹੜੀਆਂ ਸਰਕਾਰੀ ਏਜੰਸੀਆਂ ਨੇ ਉਹ ਕੋਈ ਨਾ ਕੋਈ ਹੋਰ ਐਕਸ਼ਨ ਜ਼ਮੀਨ ਤੇ ਕਰਦੀਆਂ ਸਾਨੂੰ ਨਜ਼ਰ ਆ ਸਕਦੀਆਂ।
ਜੀ ਬਿਲਕੁਲ ਸਹੀ ਗੱਲ ਡੱਲਾ ਜੀ। DIG ਹਰਚਰਨ ਸਿੰਘ ਭੁੱਲਰ ਦੇ ਮਾਮਲੇ ਵਿੱਚ ਹਲੇ ਦੇਖੋ ਸਮੇਂ ਦੇ ਨਾਲ ਹੋਰ ਕਿਸ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ ਤੇ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਸਰਕਾਰ ਦੇ ਲਈ ਵੀ ਕਈ ਦਿੱਕਤਾਂ ਵਧਦੀਆਂ ਨਜ਼ਰ ਆ ਰਹੀਆਂ, ਜੋ ਆਮ ਆਦਮੀ ਦੀ ਸਰਕਾਰ ਖੁਦ ਨੂੰ ਕਹਿੰਦੇ ਨੇ, ਭ੍ਰਿਸ਼ਟਾਚਾਰ ਮੁਕਤ ਸਰਕਾਰ ਖੁਦ ਨੂੰ ਕਹਿੰਦੇ ਨੇ, ਤੇ ਇੱਕ DIG level ਦਾ ਅਫਸਰ ਅਗਰ ਅਜਿਹਾ ਕੁਝ ਕਰ ਰਿਹਾ ਤਾਂ ਹੋਰ ਕਿਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਹੋ ਰਿਹਾ ਹੋਏਗਾ ਸਿਸਟਮ ਵਿੱਚ, ਇਸ ਨੂੰ ਲੈ ਕੇ ਆਮ ਜਨਤਾ ਵਿੱਚ ਵੀ ਕਈ ਤਰ੍ਹਾਂ ਦੇ ਹੁਣ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਡੱਲਾ ਜੀ, ਹੁਣ ਨਾਲ ਤਰਨਤਾਰਨ ਜ਼ਿਮਨੀ ਚੋਣ ਦੀ ਵੀ ਗੱਲ ਕਰ ਲਈਏ। ਸੋ ਦੀਵਾਲੀ ਅਤੇ ਬੰਦੀ ਛੋੜ ਦਿਵਸ ਕਰਕੇ ਸਾਰੀਆਂ ਵੱਡੀਆਂ ਵੱਡੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ ਫਿਲਹਾਲ ਤਰਨਤਾਰਨ ਤੋਂ ਗਾਇਬ ਨੇ ਤੇ ਸੋਸ਼ਲ ਮੀਡੀਆ ਤੇ ਜਿਹੜੇ ਸਿਆਸੀ ਸਰਵੇਖਣ ਵੱਖ-ਵੱਖ ਸਾਹਮਣੇ ਆ ਰਹੇ ਨੇ, ਆਪਾਂ ਉਸ ਦੀ ਗੱਲ ਵੀ ਜ਼ਰੂਰ ਕਰ ਲਈਏ ਕਿ ਇਹਨਾਂ ਦਾ ਵਿਸ਼ਲੇਸ਼ਣ ਜ਼ਰੂਰ ਕਰਿਓ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਇਹਨਾਂ ਸਰਵੇਖਣਾਂ ਨੂੰ ਅਗਰ ਜ਼ਮੀਨੀ ਸਥਿਤੀ ਦੇ ਨਾਲ, ਜ਼ਮੀਨੀ ਹਕੀਕਤ ਦੇ ਨਾਲ ਜੋੜ ਕੇ ਦੇਖੀਏ ਤਾਂ ਸੰਭਾਵਨਾਵਾਂ ਅਗਲੇ ਸਮੇਂ ਦੇ ਵਿੱਚ, ਆਉਂਦੇ ਸਮੇਂ ਵਿੱਚ ਚੋਣਾਂ ਤੱਕ, ਵੋਟਾਂ ਤੱਕ ਕਿਸ ਤਰ੍ਹਾਂ ਦੀਆਂ ਨਜ਼ਰ ਆ ਰਹੀਆਂ ਨੇ?
ਦੇਖੋ, ਦੀਵਾਲੀ ਕਰਕੇ ਬਹੁਤ ਸਾਰੇ ਜਿਹੜੇ ਲੀਡਰ ਨੇ ਪੋਲੀਟੀਕਲ ਪਾਰਟੀਆਂ ਦੇ, ਉਹ ਤਰਨ ਤਾਰਨ ਤੋਂ ਆਪਣੇ ਆਪਣੇ ਘਰ ਪਰਿਵਾਰਾਂ 'ਚ ਵਾਪਸ ਚਲੇ ਗਏ ਨੇ, ਕਿਉਂਕਿ ਹਰੇਕ ਨੇ ਆਪਣੀ ਆਪਣੇ ਜਿਹੜੇ ਧਾਰਮਿਕ ਰੀਤੀ ਰਿਵਾਜ ਨੇ, ਧਾਰਮਿਕ ਗਤੀਵਿਧੀਆਂ ਨੇ ਜਾਂ ਆਸਥਾ ਹੈ, ਹਰ ਕਿਸੇ ਨੇ ਪਾਠ ਪੂਜਾ 'ਚ ਰੁੱਝਣਾ। ਸੋ ਇਸ ਕਰਕੇ ਚੋਣ ਪ੍ਰਚਾਰ ਮੈਂ ਦੇਖ ਰਿਹਾ ਕਿ ਪਿਛਲੇ ਇੱਕ ਅੱਧੇ ਦਿਨ ਦਾ ਮੱਠਾ ਪਿਆ ਔਰ ਕੱਲ੍ਹ ਵੀ, ਅੱਜ ਵੀ ਔਰ ਕੱਲ੍ਹ ਵੀ, ਕੱਲ੍ਹ ਬਾਬਾ ਪਰਸੋਂ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਹੈ 22 ਤਰੀਕ ਨੂੰ, ਕਿਉਂਕਿ ਦੀਵਾਲੀ ਤੋਂ ਅਗਲੇ ਦਿਨ ਅਸੀਂ ਫਿਰ ਪੂਜਾ ਕਰਦੇ ਹਾਂ ਬਾਬਾ ਵਿਸ਼ਵਕਰਮਾ ਜੀ ਦੀ। ਹੁਣ ਉਸ ਤੋਂ ਬਾਅਦ ਨਵੇਂ ਸਿਰੇ ਤੋਂ ਰਾਜਨੀਤਿਕ ਗਤੀ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਏਗੀ, ਪਰ ਪਿਛਲੇ 4-5 ਦਿਨਾਂ ਤੋਂ ਵੱਖ-ਵੱਖ ਤਰ੍ਹਾਂ ਦੇ ਸਰਵੇਖਣਾਂ ਦਾ ਹੜ੍ਹ ਆਇਆ ਪਿਆ ਔਰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਸੋਸ਼ਲ ਮੀਡੀਆ ਦੇ ਸਰਵੇਖਣ ਨੇ, ਵੱਖ-ਵੱਖ ਚੈਨਲਾਂ ਦੇ ਸਰਵੇਖਣ ਨੇ, ਕਈ ਚੈਨਲਾਂ ਦੇ ਵਿੱਚ, ਜਾਂ ਮੈਂ ਇਹ ਕਹਿ ਦਾਂ ਕਿ ਕਈ ਚੈਨਲਾਂ ਦੇ ਸਰਵੇਖਣਾਂ 'ਚ ਇੱਕ ਪਾਰਟੀ ਨੂੰ ਅੱਗੇ ਵਿਖਾਇਆ ਜਾ ਰਿਹਾ ਹੈ, ਕਈ ਕਿਸੇ ਸਰਵੇਖਣ ਦੇ ਵਿੱਚ ਦੂਜੀ ਧਿਰ ਨੂੰ ਅੱਗੇ ਦਿਖਾਇਆ ਜਾ ਰਿਹਾ। ਸੋ ਜਿਹੜੇ ਸਰਵੇਖਣ ਨੇ ਹਜੇ ਜਿਹੜੇ ਹੋ ਰਹੇ ਨੇ, ਇਹ 15-15, 20-20, 25-25, 30-30, ਚਲੋ 50-50 ਲੋਕਾਂ ਦੇ ਨਾਲ ਗੱਲਬਾਤ ਦੇ ਆਧਾਰ ਤੇ ਸਾਹਮਣੇ ਆ ਰਹੇ ਨੇ। ਸੋ ਮੇਰਾ ਇਹ ਮੰਨਣਾ ਹੈ ਕਿ ਇਹ ਸਰਵੇਖਣਾਂ ਦਾ ਸੈਂਪਲ ਸਾਈਜ਼ ਬਹੁਤ ਥੋੜ੍ਹਾ ਹੈ। ਮੰਨ ਲਓ ਕਿਸੇ ਇੱਕ ਵਾਰਡ 'ਚ ਕਿਸੇ ਪਾਰਟੀ ਦੀ ਸਥਿਤੀ ਮਜ਼ਬੂਤ ਹੁੰਦੀ ਹੈ, ਮੰਨ ਲਓ ਕਿਸੇ ਇੱਕ ਵਾਰਡ 'ਚ ਕਾਂਗਰਸ ਦਾ ਕੌਂਸਲਰ ਹੈ, ਤੇ ਉੱਥੇ ਇਹਦਾ ਮਤਲਬ ਹੈ ਜ਼ਿਆਦਾਤਰ ਲੋਕ ਜਿਨ੍ਹਾਂ ਨੇ ਸਰਕਾਰ ਆਮ ਆਦਮੀ ਪਾਰਟੀ ਦੀ ਆ ਪਰ ਕਾਂਗਰਸ ਦਾ ਕੌਂਸਲਰ ਚੁਣ ਲਿਆ, ਇਹਦਾ ਮਤਲਬ ਹੈ ਉਸ ਕੌਂਸਲਰ ਨੇ ਉੱਥੇ ਚੰਗਾ ਕੰਮ ਕੀਤਾ। ਫਿਰ ਬਹੁਤੀ ਸੰਭਾਵਨਾ ਹੋ ਜਾਂਦੀ ਹੈ ਕਿ ਉੱਥੇ ਜਦੋਂ ਕੋਈ ਸਰਵੇਖਣ ਕਰੂਗਾ ਇੱਕ ਵਾਰਡ 'ਚ, ਉੱਥੋਂ ਲੱਗੂਗਾ ਕਿ ਕਾਂਗਰਸ ਦੀ ਬਹੁਤ ਹਵਾ ਹੈ। ਇਸੇ ਤਰ੍ਹਾਂ ਕੋਈ ਆਮ ਆਦਮੀ ਪਾਰਟੀ ਦੀ ਪ੍ਰਭਾਵ ਵਾਲਾ ਕੌਂਸਲਰ ਹੈ, ਉਸ ਵਾਰਡ 'ਚ ਜੇ ਕੋਈ ਸਰਵੇਖਣ ਕਰੂਗਾ, ਇਹ ਲੱਗੂਗਾ ਵੀ ਆਮ ਆਦਮੀ ਪਾਰਟੀ ਦੀ ਬੜੀ ਚੜ੍ਹਤ ਹੈ। ਇਸੇ ਤਰ੍ਹਾਂ ਕੋਈ shiromani akali dal ਦਾ ਕੌਂਸਲਰ ਹੈ, ਉੱਥੇ ਲੱਗੂਗਾ ਵੀ ਇਹਨਾਂ ਦੀ ਬੜੀ ਚੜ੍ਹਤ ਹੈ। ਸੋ ਕਿਉਂਕਿ ਜਦੋਂ ਅਸੀਂ ਵਿਧਾਨ ਸਭਾ ਦੀ ਗੱਲ ਕਰਦੇ ਹਾਂ, ਦੇਖੋ ਲਗਭਗ 2 ਲੱਖ ਦੇ ਕਰੀਬ ਵੋਟਰ ਨੇ ਔਰ ਪਿਛਲੀ ਵਾਰੀ ਜਿਹੜਾ ਵੋਟ ਪਰਸੈਂਟੇਜ ਆਇਆ ਖਾਸ ਤੌਰ ਤੇ ਤਰਨਤਾਰਨ ਦੀ ਜ਼ਿਮਨੀ ਚੋਣ ਦਾ, ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਨੂੰ 40.8% ਵੋਟਾਂ ਮਿਲੀਆਂ। ਵੋਟਾਂ ਜਿਹੜੀਆਂ ਕੁੱਲ ਪਈਆਂ ਸੀ ਪਿਛਲੀ ਵਾਰੀ 1,30,874, 65.95, 66%। ਸੋ 1,30,874 ਚੋਂ ਉਹਨਾਂ ਨੂੰ 52,935 ਵੋਟਾਂ ਮਿਲੀਆਂ ਤਾਂ ਉਹ ਜਿੱਤੇ ਔਰ ਫਰਕ ਬੜਾ ਸੀ। ਸੋਹਲ ਹੋਣਾਂ ਤੋਂ ਬਾਅਦ ਹਰਮੀਤ ਸਿੰਘ ਸੰਧੂ shiromani akali dal ਦੇ, ਉਹਨਾਂ ਨੂੰ 30.3%, 39,347।
ਮਤਲਬ ਲਗਭਗ 10% ਤੋਂ ਜ਼ਿਆਦਾ ਦਾ ਫਰਕ। ਇਹੀ ਫਰਕ ਕਾਂਗਰਸ ਤੋਂ akali dal ਦੇ ਵਿਚਾਲੇ ਸੀ। ਕਾਂਗਰਸ ਵਾਲਿਆਂ ਨੂੰ ਮਿਲੀਆਂ ਸੀ 20.5% ਔਰ ਬਾਕੀ ਬਹੁਤ ਪਿੱਛੇ ਸੀ। ਅੰਮ੍ਰਿਤਪਾਲ ਸਿੰਘ ਮਹਿਰੋਂ, shiromani akali dal ਅੰਮ੍ਰਿਤਸਰ ਦਾ ਕੈਂਡੀਡੇਟ ਸੀ, ਉਹਨਾਂ ਨੂੰ ਮਿਲੀਆਂ ਸੀ 4.9%। ਪਰ ਹੁਣ ਕਿਉਂਕਿ ਜਦੋਂ ਪਾਰਲੀਮੈਂਟ ਦੀ ਚੋਣ ਹੋਈ ਤੇ ਬਹੁਤ ਵੱਡੀ ਲੀਡ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਹਾਸਲ ਕੀਤੀ, ਇਹਦਾ ਮਤਲਬ ਹੈ ਹੁਣ ਜਦੋਂ ਉੱਥੇ ਰਿਜ਼ਲਟ ਆਏਗਾ ਤੇ ਵੋਟ ਪਰਸੈਂਟੇਜ ਬਹੁਤ ਮੈਟਰ ਕਰੇਗੀ ਵੀ ਕੀ ਆਮ ਆਦਮੀ ਪਾਰਟੀ ਦੁਬਾਰਾ 40% ਤੇ ਖੜਦੀ ਹੈ। ਅਗਰ ਆਮ ਆਦਮੀ ਪਾਰਟੀ 40% ਤੋਂ ਹੇਠਾਂ ਆਉਂਦੀ ਹੈ ਤੇ shiromani akali dal ਔਰ ਕਾਂਗਰਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਦੀ ਧਿਰ ਵੱਡਾ ਫੈਕਟਰ ਬਣ ਗਈ। shiromani akali dal ਜਿਹੜੇ ਅੰਮ੍ਰਿਤਸਰ ਵਾਲੇ ਨੇ, ਸਿਮਰਨਜੀਤ ਸਿੰਘ ਮਾਨ ਵਾਲਿਆਂ ਨੇ ਸਮਰਥਨ ਦਿੱਤਾ, 5% ਵੋਟ ਪਈ ਸੀ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਨੂੰ 22 'ਚ। ਹੁਣ ਸਮੀਕਰਨ ਜਿਹੜੇ ਸਰਵੇਖਣਾਂ ਕਰਕੇ ਇਸ ਕਰਕੇ ਨਹੀਂ ਸਮਝ ਆ ਸਕਦੇ ਵੀ ਸਰਵੇਖਣਾਂ ਦਾ ਸੈਂਪਲ ਸਾਈਜ਼ ਥੋੜਾ ਹੈ ਔਰ ਪਿਛਲੀ ਵਾਰੀ ਆਮ ਆਦਮੀ ਪਾਰਟੀ ਦਾ ਗ੍ਰਾਫ ਬਹੁਤ ਵੱਡਾ ਸੀ। ਜਦੋਂ ਪਿਛਲੀ ਵਾਰੀ ਆਮ ਆਦਮੀ ਪਾਰਟੀ ਲੜੀ, ਉਹ ਹਰਮੀਤ ਸਿੰਘ ਸੰਧੂ ਦੇ ਖਿਲਾਫ ਲੜੀ ਸੀ, ਉਹਨਾਂ ਦਾ ਵਿਰੋਧ ਕੀਤਾ ਸੀ। ਵਲੰਟੀਅਰ ਵਰਕਰ ਨੇ ਜਿਸ ਕੈਂਡੀਡੇਟ ਦਾ ਵਿਰੋਧ ਕੀਤਾ ਸੀ 22 ਚ, ਅੱਜ ਆਪ ਨੇ ਉਸੇ ਨੂੰ ਕੈਂਡੀਡੇਟ ਬਣਾ ਲਿਆ। ਇਹ ਬਹੁਤ ਵੱਡਾ ਫੈਕਟਰ ਹੈ। ਔਰ ਹੁਣ ਸੱਤਾ ਰਹੀ ਹੈ 3.5 ਸਾਲ ਦੀ, 3.75 ਸਾਲ ਦੀ, ਐਂਟੀ ਇਨਕੰਬੈਂਸੀ ਵੀ ਹੁੰਦੀ ਹੈ, ਜ਼ਿਮਨੀ ਚੋਣ ਦਾ ਲਾਹਾ ਵੀ ਹੁੰਦਾ, ਪਰ ਅੰਮ੍ਰਿਤਪਾਲ ਦਾ ਫੈਕਟਰ ਵੀ ਬਹੁਤ ਵੱਡਾ ਹੈ ਕਿ ਲੋਕਾਂ ਨੇ ਜਦੋਂ ਆਪਣਾ ਐਮਪੀ ਉੱਥੇ ਚੁਣਿਆ ਤੇ ਬੀਜੇਪੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਐਨਐਸਏ ਨਹੀਂ ਹਟਾਇਆ, ਮਤਲਬ ਇੱਕ ਤਰੀਕੇ ਨਾਲ ਉਹਨੂੰ ਲੋਕਾਂ 'ਚ ਨਹੀਂ ਆਉਣ ਦਿੱਤਾ ਗਿਆ, ਉਹਨੂੰ ਹੜ੍ਹਾਂ ਦਰਮਿਆਨ ਨਹੀਂ ਛੁੱਟੀ ਦਿੱਤੀ ਗਈ, ਪੈਰੋਲ ਦਿੱਤਾ ਗਿਆ ਵੀ ਜਾ ਭਾਈ ਵੰਡ ਲੈ ਪੈਸੇ ਤੂੰ ਆਪਣੇ ਐਮਪੀ ਲੈਂਡ ਫੰਡ ਚੋਂ, ਜਿਹੜਾ ਜਿਹੜਾ ਤੈਨੂੰ ਲੱਗਦਾ ਕਿ ਇਲਾਕਾ ਪੈਸੇ ਚਾਹੁੰਦਾ ਐਮਪੀ ਲੈਂਡ ਫੰਡ ਦਾ। ਲੋਕਾਂ 'ਚ ਇਸ ਗੱਲ ਦੀ ਵੀ ਨਾਰਾਜ਼ਗੀ ਹੈ ਕਿ ਅਸੀਂ ਇੱਕ ਐਮਪੀ ਚੁਣਿਆ, ਉਹਨੂੰ ਕੰਮ ਨਹੀਂ ਕਰਨ ਦਿੱਤਾ ਗਿਆ। ਇਹਦੇ 'ਚ ਸੁਪਰੀਮ ਕੋਰਟ ਨੂੰ ਜ਼ਰੂਰ ਕੋਈ ਨਾ ਕੋਈ ਹਦਾਇਤ ਮੈਨੂੰ ਲੱਗਦਾ ਦੇਣੀ ਚਾਹੀਦੀ ਹੈ ਕਿ ਅਗਰ ਜੇਲ੍ਹ ਬੈਠਾ ਵਿਅਕਤੀ ਲੋਕ ਚੁਣਦੇ ਨੇ ਤੇ ਉਹਨੂੰ ਪਾਰਲੀਮੈਂਟ 'ਚ ਸਰਕਾਰ ਭੇਜੇ ਲਾਜ਼ਮੀ ਤੌਰ ਤੇ, ਭਾਵੇਂ ਉਹ ਜੇਲ੍ਹ 'ਚ ਹੋਵੇ, ਭਾਵੇਂ ਉਹ ਫਾਂਸੀ ਦੇ ਇੰਤਜ਼ਾਰ 'ਚ ਹੀ ਕਿਉਂ ਨਾ ਹੋਵੇ। ਅਗਰ ਲੋਕਾਂ ਨੇ ਉਹਨੂੰ ਐਮਪੀ ਚੁਣਿਆ ਤੇ ਉਹਨੂੰ ਪਾਰਲੀਮੈਂਟ 'ਚ ਜਾਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ, ਕਿਉਂਕਿ ਲੋਕ ਉਹਨੂੰ ਚਿੱਠੀ ਭੇਜ ਸਕਦੇ ਨੇ ਵੀ ਸਾਡੀ ਆਹ ਸਮੱਸਿਆ ਹੈ ਤੇ ਉਹ ਪਾਰਲੀਮੈਂਟ 'ਚ ਉਹਨਾਂ ਦੀ ਗੱਲ ਕਰੇ। ਡੈਮੋਕ੍ਰੇਸੀ ਤਾਂ ਇਹੀ ਕਹਿੰਦੀ ਹੈ ਨਾ। ਸੋ ਅੰਮ੍ਰਿਤਪਾਲ ਨੂੰ ਉਹ ਚੀਜ਼ ਨਹੀਂ ਉਹਦੇ ਲਈ ਸੰਭਵ ਹੋ ਸਕੀ, ਉਹਦੇ ਲਈ ਕਾਨੂੰਨੀ ਲੜਾਈ ਲੜਨੀ ਪੈਣੀ ਹੈ। ਸਾਡੇ ਮੁਲਕ 'ਚ ਬਹੁਤ ਸਾਰੇ ਹੱਕ ਕਾਨੂੰਨੀ ਤੌਰ ਤੇ ਲੜਾਈ ਲੜ ਕੇ ਮਿਲਦੇ ਨੇ। ਹੁਣ ਇਸ ਚੀਜ਼ ਦਾ ਵੀ ਫੈਕਟਰ ਹੈ। ਸੋ ਦੀਵਾਲੀ ਹੁਣ ਜਦੋਂ ਔਰ ਤਿਉਹਾਰ ਤੋਂ ਬਾਅਦ, ਬੰਦੀ ਛੋੜ ਦਿਵਸ ਤੋਂ ਬਾਅਦ ਫਿਰ ਸਾਰੇ ਲੀਡਰਾਂ ਨੇ ਮੁੜਨਾ ਹੈ। ਸੋ ਮੇਰਾ ਇਹ ਮੰਨਣਾ ਹੈ ਕਿ 23 ਤਰੀਕ ਤੋਂ ਲੈ ਕੇ 31 ਤਰੀਕ ਤੱਕ ਜਿਹੜੇ 7-8 ਦਿਨ ਨੇ, ਅਕਤੂਬਰ ਦਾ ਆਖਰੀ ਹਫ਼ਤਾ ਹੈ, ਇਹ ਤੈਅ ਕਰੇਗਾ ਵੀ ਕੀ ਕਿਸੇ ਇੱਕ ਦੀ ਲਹਿਰ ਬਣਦੀ ਹੈ, ਜਿਵੇਂ ਪਾਰਲੀਮੈਂਟ 'ਚ ਬਣੀ ਸੀ। ਮੈਨੂੰ ਯਾਦ ਹੈ ਕਿ ਫਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੀ ਲਹਿਰ ਆਖਿਰ ਦੇ ਹਫਤੇ 'ਚ ਬਣੀ ਔਰ ਬੜੀ ਤੇਜ਼ੀ ਨਾਲ ਉਹ ਲਹਿਰ ਉੱਭਰੀ। ਅੰਮ੍ਰਿਤਪਾਲ singh ਦੀ ਲਹਿਰ ਲਗਾਤਾਰ ਬਣੀ ਰਹੀ ਉਹਨਾਂ ਦਿਨਾਂ ਦੇ ਵਿੱਚ ਤੇ ਉਹ ਹੌਲੀ ਹੌਲੀ ਉਭਾਰ ਲੈਂਦੀ ਰਹੀ, ਪਰ ਸਰਬਜੀਤ ਸਿੰਘ ਖਾਲਸਾ ਦੀ ਲਹਿਰ 7 ਕੁ ਦਿਨਾਂ 'ਚ ਬਣੀ। ਹੁਣ 11 ਨਵੰਬਰ ਨੂੰ ਵੋਟਾਂ ਨੇ punjab 'ਚ। ਪਹਿਲਾਂ ਤਾਂ ਆ 7-8 ਦਿਨ, 31 ਅਕਤੂਬਰ ਤੱਕ ਦੇ 9 ਦਿਨ ਔਰ ਫਿਰ ਅਗਲੇ 10 ਦਿਨ, ਅਗਰ ਇਹਨਾਂ ਪਹਿਲੇ ਅਕਤੂਬਰ 31 ਤੱਕ ਕੋਈ ਲਹਿਰ ਬਣ ਗਈ ਕਿਸੇ ਧਿਰ ਦੀ, ਫਿਰ ਮੁਕਾਬਲਾ ਬੜਾ ਦਿਲਚਸਪ ਬਣੂਗਾ ਦੇਖਣ ਨੂੰ ਵੀ ਲਹਿਰ, ਪਹਿਲਾਂ ਤਾਂ ਲਹਿਰ ਬਣਦੀ ਕਿਹਦੀ ਹੈ, ਕਿ panthak ਧਿਰਾਂ ਦੀ ਬਣਦੀ ਹੈ, ਕਿ ਸੱਤਾਧਾਰੀ ਧਿਰ punjab ਵਾਲਿਆਂ ਦੀ ਬਣਦੀ ਹੈ, ਆਪ ਦੀ ਬਣਦੀ ਹੈ, ਜਾਂ ਜਿਹੜੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ ਧਰਮੀ ਫੌਜੀ ਦੇ ਪਤਨੀ, ਕੀ ਉਹਨਾਂ ਦੀ ਬਣਦੀ ਹੈ ਲਹਿਰ, ਜਾਂ ਫਿਰ ਕਾਂਗਰਸ ਦੀ ਲਹਿਰ ਬਣਦੀ ਹੈ, ਜਾਂ ਬੀਜੇਪੀ ਵੀ ਤਕੜੀ ਹੁੰਦੀ ਹੈ। ਕਿਸੇ ਦੀ ਵੀ ਲਹਿਰ ਬਣੀ, ਇਹ 7-8 ਦਿਨਾਂ 'ਚ ਉਹਨਾਂ ਨੂੰ ਕੰਮ ਕਰਕੇ ਅਗਰ ਲਹਿਰ ਨਜ਼ਰ ਆਉਣ ਲੱਗ ਗਈ, ਮਹਿਸੂਸ ਹੋਣ ਲੱਗ ਗਈ, ਇੱਕ ਪਾਸੜ ਗੱਲ ਹੋਣ ਲੱਗ ਗਈ, ਫਿਰ ਇਹ ਮੁਕਾਬਲਾ ਬੜਾ ਦਿਲਚਸਪ ਬਣੂਗਾ। ਅਗਰ ਕਿਸੇ ਦੀ ਲਹਿਰ ਨਹੀਂ ਬਣਦੀ, ਫਿਰ ਰਿਜ਼ਲਟ ਰਹੱਸ ਚ ਆਊਗਾ, ਜਿਵੇਂ 22 ਦੀਆਂ ਚੋਣਾਂ ਚ ਆਇਆ ਸੀ। ਕਾਂਗਰਸ ਵਾਲਿਆਂ ਨੂੰ ਇੰਨੀ ਜ਼ਿਆਦਾ ਉਮੀਦ ਸੀ ਵੀ ਅਸੀਂ ਸਰਕਾਰ ਬਣਾ ਜਾਂਗੇ, sukhbir badal ਨੂੰ ਲੱਗਦਾ ਸੀ ਵੀ ਲਓ ਐਤਕੀ ਅਸੀਂ ਜਿੱਤੇ ਪਏ ਹਾਂ, ਆਪ ਵਾਲਿਆਂ ਨੂੰ ਲੱਗਦਾ ਸੀ ਵੀ ਸਾਡੀਆਂ ਔਖੇ ਸੌਖੇ ਆ ਜਾਣਗੀਆਂ ਸਰਕਾਰ ਬਣਾਉਣ ਜੋਗੀਆਂ, 50-55 ਜਾਂ ਵੱਡੀ ਪਾਰਟੀ ਅਸੀਂ ਬਣ ਜਾਂਗੇ। ਉਧਰ ਕੈਪਟਨ ਅਮਰਿੰਦਰ ਨੂੰ ਲੱਗਦਾ ਸੀ, ਮਾਫ ਕਰਨਾ, ਚਰਨਜੀਤ ਚੰਨੀ ਉਹਨਾਂ ਨੂੰ ਵੀ ਅਸੀਂ ਜੇ ਕਾਂਗਰਸ ਸੱਤਾ 'ਚ ਨਹੀਂ ਆਉਂਦੀ ਤੇ ਵੱਡੀ ਪਾਰਟੀ ਜ਼ਰੂਰ ਬਣ ਜੂ। ਪਰ ਹੋਇਆ ਕੀ, ਇੱਕ ਪਾਸੜ ਨਤੀਜਾ ਰਹੱਸ ਚੋਂ ਨਿਕਲਿਆ ਆਮ ਆਦਮੀ ਪਾਰਟੀ ਨੂੰ 92 ਸੀਟਾਂ। ਸੋ ਇਸ ਕਰਕੇ ਅਗਰ ਲਹਿਰ ਨਹੀਂ ਵੀ ਮਹਿਸੂਸ ਹੋਈ ਕਿਸੇ ਧਿਰ ਦੀ, ਇੱਕ ਪਾਸੜ ਨਤੀਜਾ ਫਿਰ ਵੀ ਸਾਨੂੰ ਦੇਖਣ ਨੂੰ ਮਿਲ ਸਕਦਾ ਇਹਨਾਂ ਚੋਣਾਂ ਦੇ ਵਿੱਚ। ਔਰ ਪਰ ਹਜੇ ਦਿਨ ਨੇ, ਹਜੇ ਜਿਹੜੇ ਸਰਵੇਖਣ ਨੇ, ਮੈਂ ਸਰਵੇਖਣਾਂ ਨੂੰ ਹਜੇ ਬਹੁਤਾ ਜ਼ਿਆਦਾ ਉਹਨਾਂ ਤੇ ਭਰੋਸਾ ਨਹੀਂ ਕਰਦਾ। ਉਹ ਵੱਖ-ਵੱਖ ਹਲਕੇ ਦੇ ਵਿੱਚ ਵੀ ਵੱਖ-ਵੱਖ ਖੇਤਰ ਦੇ ਸਰਵੇਖਣ ਨੇ, ਉਹ ਲੋਕਾਂ ਦੀ ਆਪਣੀ ਭਾਵਨਾ ਹੈ, ਪਰ ਉਹਨੂੰ ਮੈਂ ਪੂਰੇ ਤਰਨਤਾਰਨ ਹਲਕੇ ਦੇ ਸਰਵੇਖਣ ਦੇ ਤੌਰ ਤੇ ਹਜੇ ਨਹੀਂ ਦੇਖਦਾ।
ਜੀ ਬਿਲਕੁਲ। ਸੋ ਡੱਲਾ ਜੀ, ਸਿਆਸਤ ਵਿੱਚ ਇਹਨਾਂ 7-8 ਦਿਨਾਂ punjab ਦੀ ਸਿਆਸਤ ਦੀ ਜਦ ਅਸੀਂ ਗੱਲ ਕਰੀਏ, ਕਈ ਤਰ੍ਹਾਂ ਦੇ ਬਦਲਾਅ ਹੋ ਵੀ ਸਕਦੇ ਨੇ, ਜਿਵੇਂ ਹੁਣ DIG Harcharan Singh ਭੁੱਲਰ ਦੇ ਮਾਮਲੇ ਦੇ ਕਰਕੇ ਵੀ ਸਿਆਸਤ ਦੇ ਸਮੀਕਰਨ ਹੁਣ ਕੁਝ ਬਦਲਦੇ ਨਜ਼ਰ ਆ ਸਕਦੇ ਨੇ। ਬਾਕੀ ਜੋ ਅਸੀਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਸਰਵੇਖਣਾਂ ਦੀ ਗੱਲ ਕਰ ਲਈਏ ਜਾਂ ਜੋ ਨਤੀਜੇ ਆਣਗੇ, ਸੋ ਇਹਨਾਂ ਸਭ ਦੇ ਉੱਪਰ ਅਸੀਂ ਲਗਾਤਾਰ ਨਜ਼ਰ ਜ਼ਰੂਰ ਬਣਾਈ ਰੱਖਾਂਗੇ। ਤਾਜ਼ਾ ਅਪਡੇਟਸ ਵੀ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੇ ਕਰਦੇ ਰਹਾਂਗੇ। ਫਿਲਹਾਲ ਡੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਖਾਸ ਮੁੱਦਿਆਂ ਦੇ ਉੱਪਰ ਪੂਰਾ ਡਿਟੇਲ ਦੇ ਵਿੱਚ ਵਿਸ਼ਲੇਸ਼ਣ ਜਿਹੜਾ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਸੁਝਾਅ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ, ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।